ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ nawanshahr ਦੀ ਹੱਦ ਕਹਿ ਲਈਏ, ਬਰਨਾਲਾ ਕਲਾਮ ਦੇ ਵਿਚਕਾਰ ਆ ਚਰਸਤਾ ਕਹਿ ਲਈਏ, ਉਹਦੇ ਵਿਚਕਾਰ ਮੌਜੂਦ ਹਾਂ। ਔਰ ਇੱਥੇ ਥੋੜ੍ਹੀ ਦੇਰ ਪਹਿਲਾਂ ਇੱਕ ਹਾਦਸਾ ਹੋਇਆ, ਨਾਲ ਦੀ ਨਾਲ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ। ਇੱਕ ਟੌਮ ਟੌਮ ਆ ਟੈਂਪੂ ਵਾਲਾ ਜਿਹੜਾ ਦੱਸਿਆ ਜਾ ਰਿਹਾ ਆਪਣੇ ਧਿਆਨ ਚ ਆ ਰਿਹਾ ਸੀ ਚਰਸਤੇ ਦੇ ਅੰਦਰ, ਔਰ ਇੱਕ ਬਜ਼ੁਰਗ ਜੋੜਾ ਜੋ ਕਿ ਜੇਠੂ ਮਜਾਰੇ ਪਿੰਡ ਦੇ ਆ, ਉਹ ਆਪਣੀ ਸਕੂਟੀ ਤੇ ਆ ਰਹੇ ਸੀਗੇ। ਸਰਪੰਚ ਸਾਹਿਬ ਕੁਦਰਤੀ ਮਗਰ ਸੀਗੇ ਔਰ ਇਹਨਾਂ ਨੇ ਮੌਕੇ ਤੇ ਦੇਖਿਆ ਕਿ ਕਿਸ ਤਰੀਕੇ ਹਾਦਸਾ ਹੋਇਆ। ਬਜ਼ੁਰਗ ਜਿਹੜੇ ਆ ਕਈ ਫੁੱਟ ਡੂੰਘੇ ਨਾਲੇ 'ਚ ਡਿੱਗ ਜਾਂਦੇ ਆ। ਸਰਪੰਚ ਸਾਹਿਬ ਤੇ ਪੰਚਾਇਤ ਮੈਂਬਰ ਦੋਨੇ ਜਾਣੇ ਜਿਹੜੇ ਰਲ ਕੇ ਉਹਨਾਂ ਨੂੰ ਬਾਹਰ ਕੱਢਦੇ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਔਰ ਹਾਦਸਾ ਹੋਇਆ ਕਿਵੇਂ, ਕਿਉਂਕਿ ਚਸ਼ਮਦੀਦ ਨੇ, ਇਹਨਾਂ ਤੋਂ ਪੂਰੀ ਗੱਲਬਾਤ ਜਾਣਦੇ। ਜੀ ਸਰਪੰਚ ਸਾਹਿਬ, ਤੁਸੀਂ ਦੇਖਿਆ ਕੀ ਮੌਕੇ ਤੇ?
ਇਹ ਪਹਿਲਾਂ ਤਾਂ PB-32 ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰਾਂ ਦਾ, ਜਿਹੜੇ 2 ਮਿੰਟ ਦੇ ਵਿੱਚ ਵਿੱਚ ਸਾਡੇ ਕੋਲ ਪਹੁੰਚ ਗਏ ਜੀ।
ਜੀ ਜੀ ਜੀ
ਇਹ ਜਿਹੜਾ ਹਾਦਸਾ ਹੋਇਆ ਜੀ, ਸਾਡੇ ਬਜ਼ੁਰਗ ਸੀਗੇ, ਇਹ ਜੇਠੂ ਮਜਾਰੇ ਦੇ ਬਜ਼ੁਰਗ ਮੀਆਂ ਬੀਬੀ ਜੀ, ਇਹ ਦੋਨੇ ਕਲਾਮ ਸਾਈਡ ਤੋਂ ਆ ਰਹੇ ਸੀ, ਬਹੁਤ ਸਲੋ ਸਲੋ ਆ ਰਹੇ ਸੀ।
ਜੀ ਜੀ
ਸਿਆਣੇ ਬੰਦੇ ਬਹੁਤ ਜ਼ਿਆਦਾ ਤੇਜ਼ ਨਹੀਂ ਚਲਾ ਸਕਦੇ।
ਜੀ
ਇੱਕ ਆਟੋ ਵਾਲਾ ਟੋਮਟਮ ਵਾਲਾ, ਇਹ ਬੰਦਾ ਬਿਲਕੁਲ ਹੈ ਤਾਂ ਇਹ ਵੀ ਸਲੋ ਸਾ, ਪਰ ਇਹਦਾ ਧਿਆਨ ਨਹੀਂ ਸੀ ਹੈਗਾ,
ਜੀ ਫੋਨ ਤੇ ਗੱਲ ਕਰ ਰਹੇ ਸੀ।
ਪਤਾ ਨਹੀਂ ਲੱਗਾ ਕੁਛ। ਮੈਂ ਬੈਕ 'ਤੇ ਸਾਹਮਣੇ ਦੇ ਬੈਕ 'ਤੇ ਆ ਰਿਹਾ ਸੀ, ਇਹਨਾਂ ਦਾ ਧਿਆਨ ਨਹੀਂ ਸੀ ਹੈਗਾ। ਉਹ ਆਟੋ ਵਿਚਾਰੇ ਬਜ਼ੁਰਗ ਸਾਈਡ 'ਤੇ ਕਰੀ ਜਾਂਦੇ ਕਰੀ ਜਾਂਦੇ, ਇਹਨਾਂ ਦਾ ਬਿਲਕੁਲ ਸਲੋ ਟਕਰਾ ਹੋਇਆ, ਮਤਲਬ ਸਕੂਟਰੀ ਦੇ ਡਿੱਬੇ ਬਾਹਰੇ, ਉਹ ਦੋਨੇ ਬਜ਼ੁਰਗ ਜਾ ਕੇ ਜਿਹੜਾ 5-6 ਫੁੱਟ ਖਾਲ ਡੂੰਘੇ ਜਾ ਡਿੱਗੇ।
ਅੱਛਾ ਜੀ, ਅੱਛਾ ਜੀ। ਇਹ 5-6 ਫੁੱਟ ਹੈ ਕਿ ਜ਼ਿਆਦਾ ਹੈ ਜੀ?
ਹਾਂ, ਮਤਲਬ ਇਹ ਪਰਮਾਤਮਾ 5-6 ਫੁੱਟ ਤਾਂ ਨੋਰਮਲ ਆ ਜੀ, ਜੇ ਆਪਾਂ ਥੱਲੇ ਗਾਦ ਕੱਢੀਏ ਸ਼ਾਇਦ ਵੱਧ ਹੀ ਜਾਵੇ, ਪਰ ਹੁਣ ਅਸੀਂ ਸਲਿੱਪ ਵੀ ਕੁਛ ਵੀ ਇਹ ਤਾਂ ਚਲੋ ਪਰਮਾਤਮਾ ਦੇ ਵੱਲੋਂ ਬਹੁਤ ਵੱਡੀ ਬਚਾਅ ਆ ਪਰਮਾਤਮਾ ਵੱਲੋਂ।
6 ਵੀ ਹੋਵੇ ਤਾਂ ਬਹੁਤ। ਹਾਂ, ਫਿਰ ਜੇ ਬੰਦਾ ਵਿੱਚ ਜਾਵੇ ਸਲਿੱਪ ਵੀ ਕਰਨਾ ਨਾ, ਫਿਰ ਦਲਦਲ ਹੀ ਬਣੀ ਹੋਇਆ,
ਉਹ ਸੱਟ ਚੋਟ ਨਹੀਂ, ਇੱਟਾਂ ਪਈਆਂ ਦੇਖੋ, ਖਾਲਾ ਡੂੰਘਾ ਆ, ਸੱਟ ਚੋਟ ਤੋਂ ਬਚਾਅ ਹੋ ਗਿਆ, ਇਹ ਤਾਂ ਚਲੋ ਸ਼ੁਕਰ ਕਰੋ।
ਇੱਟਾਂ ਵੀ ਆਲੇ ਦੁਆਲੇ ਆ। ਪਰ ਦੋਨਾਂ ਬਜ਼ੁਰਗਾਂ ਦੇ ਨੱਕ ਤੇ ਸੱਟ ਮਾੜੀ ਮਾੜੀ ਹੈਗੀ ਆ।
ਨੱਕ ਨਾ ਉਹਨਾਂ ਦਾ ਪੱਥਰ 'ਚ ਵੱਜਾ ਜੀ, ਇੱਟ ਵੱਜੀ, ਇੱਟਾਂ ਪਈਆਂ, ਇੱਟ 'ਚ ਵੱਜ ਕੇ ਨਾਲ ਉਹ ਖਾਲੇ ਹੀ ਅੱਡ ਗਏ। ਇਹ ਤਾਂ ਚਲੋ ਪਰਮਾਤਮਾ ਵੱਲੋਂ ਕੋਈ ਹੱਡ ਵਗੈਰਾ ਨਹੀਂ ਕੋਈ ਜ਼ਿਆਦਾ ਬਜ਼ੁਰਗਾਂ ਟੁੱਟਿਆ, ਸਿਆਣਾ ਬੰਦਾ ਆ, ਜੇ ਕੋਈ ਹੱਡ ਗੋਡਾ ਟੁੱਟ ਜਾਂਦਾ, ਹਾਂਜੀ, ਉਹ ਤਾਂ ਵਿਚਾਰੇ ਬਹਿ ਗਏ ਸਾਰੀਆਂ ਬੱਲੇ।
ਜੀ, ਪਰ ਲਿਬੜ ਗਏ ਸਾਰੇ ਜਾਣੇ। ਜੀ ਜੀ
ਅਸੀਂ ਤਾਂ ਦੇਖੋ ਜੀ ਪੰਚਾਇਤ ਦੇ ਵਿੱਚ ਅਸੀਂ ਤਾਂ ਇਹ ਚੀਜ਼ ਨੂੰ ਮਤਾ ਪਾ ਕੇ ਪਹਿਲ ਦੇ ਆਧਾਰ 'ਤੇ ਲੈ ਕੇ ਆ ਰਹੇ ਹਾਂ ਜੀ।
ਜੀ
ਅਸੀਂ ਇਹਦੇ ਵਿੱਚ ਨਾ ਬਰਨਾਲੇ ਤੋਂ ਲੱਗ ਕੇ ਅਸੀਂ ਇਹ ਬਈ ਤੱਕ ਟ੍ਰੇਨ ਤੱਕ ਨਾ ਅਸੀਂ ਇਹਦੇ ਵਿੱਚ ਪਾਈਪਲਾਈਨ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਪੂਰੀ।
ਜੀ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਾਡੇ ਕਵਰ ਕਰਾਂਗੇ ਜੀ, ਪਾਈਪਲਾਈਨ ਪਾ ਕੇ ਪੂਰਾ ਬੰਦ ਕਰਾਂਗੇ ਔਰ ਪੂਰੇ ਰੋਡ ਨੂੰ ਖੁੱਲ੍ਹਾ ਕਰਾਂਗੇ ਆਲੇ ਦੁਆਲੇ।
ਤੇ ਇਹਨੂੰ ਕਵਰ ਵੀ ਕਰੋਗੇ ਜੀ? ਚਲੋ ਜੇ। ਅੱਛਾ, ਇਹ ਬਰਮੇ ਵੱਢ ਕਿੱਦਾਂ ਹੋ ਗਏ ਜੀ ਇੰਨੇ? ਕਿਉਂਕਿ ਉੱਚੇ ਸੜਕ ਪੰਪ ਹੋਣ ਤੋਂ ਬਾਅਦ।
ਸੜਕ ਦੇਖੋ ਜੀ, ਸੜਕ ਦੁਬਾਰਾ ਬਾਰ ਬਾਰ ਬਣੀ ਜਾਂਦੀ ਹੈ, ਪੱਥਰ ਪੈ ਕੇ ਸੜਕ ਉੱਚੀ ਹੋ ਗਈ ਜੀ, ਅਤੇ ਬਾਹਰ ਜਿਹੜਾ ਖਾਲਾ ਸਾਡਾ ਡਾਊਨ ਨੀਵਾਂ ਚੱਲ ਗਿਆ, ਨੀਵਾਂ ਖਾਲ ਜਾਣ ਨਾਲ ਨਾ ਬਰਮ ਆਲਮੋਸਟ ਵਿੱਚ ਟੁੱਟੇ ਵੱਢ ਹੋ ਜਾਂਦੇ ਜੀ।
ਜੀ ਜੀ,
ਜਿਹੜਾ ਵੀ ਰੋਡ ਕੋਈ ਨੀਵਾਂ ਹੋਵੇ ਨਾ, ਦੇਖ ਲਿਓ ਕਿਤੇ ਆਲੇ ਦੁਆਲੇ ਉਹਨਾਂ ਬਰਮ, ਹਾਂ ਸਾਮੀ ਸਾਮੀ ਜਗ੍ਹਾ ਆ।
ਕਿਉਂਕਿ ਸਾਮੀ ਸਾਮੀ ਜਗ੍ਹਾ ਹੈ ਨਾ।
ਇੱਕ ਇਹ ਦਰਖਤ ਜ਼ਿਆਦਾ ਲੱਗ ਗਏ ਆ, ਉਹਨਾਂ ਵੀ ਦੇਖੋ ਕਨਫਿਊਜ਼ਿੰਗ ਬਹੁਤ ਆ।
ਹੂੰ ਹੂੰ ਜੀ
ਦਰਖਤ ਇੱਕ ਤਾਂ ਰੋਡ ਛੋਟਾ ਆ, ਦੂਏ ਦਰਖਤ ਆ ਗਿਆ ਉੱਪਰ ਰੋਡ ਦੇ ਉੱਪਰ। ਇਸ ਕਰਕੇ ਅਸੀਂ ਹੁਣ ਪੰਚਾਇਤ ਨੇ ਮੇਰੇ ਨਾਲ ਪੰਚਾਇਤ ਮੈਂਬਰ ਸਾਡਾ, ਅਸੀਂ ਇਹੀ ਵਿਚਾਰ ਕਰਕੇ ਹੋਇਆ ਵੀ ਇਹਦੇ ਵਿੱਚ ਅਸੀਂ ਬਰਨਾਲੇ ਤੋਂ ਪਾਈਪਲਾਈਨ ਪਵਾ ਕੇ ਨਾ ਅਸੀਂ ਬਈ ਤੱਕ ਛੱਡੀਏ, ਇੱਕ ਤਾਂ ਰੋਡ ਖੁੱਲ੍ਹਾ ਹੋਵੇ, ਤੇ ਕਿਹੜਾ ਮੋੜ ਸਾਡਾ ਖਤਰਨਾਕ ਵਾ, ਇਹਨੂੰ ਬਹੁਤ ਜਾਣੀ ਲੋੜ ਆ।
ਜੀ ਜੀ ਜੀ
ਇੱਕ ਹੁਣ ਅਸੀਂ ਅੱਜ ਅਸੀਂ ਵਿਚਾਰ ਕਰਦੇ ਹਾਂ, ਮੈਂ ਮੈਂਬਰ ਸਾਹਿਬ ਨਾਲ ਕਰਦਾ, ਸਰਪੰਚ ਸਾਹਿਬ ਦੇ ਘਰ ਜਾ ਉੱਥੇ ਕਰਾਂਗੇ ਬਾਅਦ ਅਸੀਂ ਇੱਥੇ 4 ਸਪੀਡ ਬ੍ਰੇਕਰ ਜ਼ਰੂਰ ਲਵਾਉਂਦੇ ਹਾਂ।
ਜੀ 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 ਜੀ
ਸਪੀਡ ਬ੍ਰੇਕਰ ਲਵਾਉਣਾ, ਗੱਡੀ ਪਹਿਲੀ ਗੱਲ ਤਾਂ ਸਲੋ ਹੋਊਗੀ ਜੀ, ਉਹਦੇ ਨਾਲ ਸਾਡੇ ਸਾਰਿਆਂ ਦਾ ਬਚਾਅ ਹੋਊਗਾ।
ਜੀ
ਇੱਕ ਚਾਰਾਂ ਪਾਸੇ ਸਪੀਡ ਬ੍ਰੇਕਰ ਲਵਾ ਕੇ ਫਿਰ ਅਗਲਾ ਕੰਮ ਆਰੰਭਾਂਗੇ।
ਜੀ ਜੀ ਜੀ।
ਬਾਕੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਦੋਨਾਂ ਦਾ ਬਚਾਅ ਹੋ ਗਿਆ।
ਚਲੋ ਮੌਕੇ ਤੁਸੀਂ ਆ ਗਏ, ਪਰ ਬੜੀ ਜੱਦੋ-ਜਹਿਦ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਤੁਸੀਂ।
ਮੌਕੇ ਹਾਂ, ਮੌਕੇ ਤੇ ਮੈਂ ਬਿਲਕੁਲ ਆਟੋ ਦੇ ਬੈਕ ਸਾਈਡ ਤੇ ਆ ਰਿਹਾ ਸੀ ਮਗਰ, ਜਦੋਂ ਬਹੁਤ ਮੁਸ਼ਕਿਲ ਨਾਲ ਕੱਢਿਆ ਜੀ। ਇਹ ਮਾਤਾ ਦਾ ਸਰੀਰ ਭਾਰਾ ਆ, ਬਹੁਤ ਔਖਾ ਕੱਢਿਆ।
ਹੂੰ। ਮਾਤਾ ਤਾਂ ਕਹਿੰਦੇ ਸਿੱਧੇ ਵਿੱਚ ਡਿੱਗੇ।
ਸਿੱਧੇ ਸਿੱਧੇ ਬਿਲਕੁਲ ਥੱਲੇ ਦੇ ਖਾਲ ਦੇ ਵਿੱਚ ਸੀਗੇ ਜੀ ਪੂਰੇ।
ਅੱਛਾ, ਵੀ ਬਹੁਤ ਕੋਸ਼ਿਸ਼ ਕੀਤੀ।
ਨਾ ਨਾ, ਬਹੁਤ ਬੜੇ ਔਖੇ ਨਾਲ ਉਹ ਵਿਚਾਰੇ ਦੋ ਤਿੰਨ ਬੰਦੇ ਲੱਗ ਕੇ ਅਸੀਂ ਚੱਕਿਆ, ਉਹਨੂੰ ਖੜਾ ਕੀਤਾ ਮਾਤਾ ਨੂੰ, ਤਾਂ ਉਹਨੂੰ ਬਾਹਰ ਵੀ ਜਾਣੀ ਕੱਢਿਆ। ਉਹਨਾਂ ਫੋਨ ਫਾਨ ਵਿੱਚੇ ਸੀ ਸਾਰਾ ਕੋਈ ਕਾਗਜ਼ ਪੱਤਰ ਵਿੱਚੋਂ ਕੱਢੇ ਆ।
ਫੋਨ ਵੀ ਡਿੱਗ ਗਿਆ ਸੀ,
ਹਾਂਜੀ, ਵਿੱਚੋਂ ਕੱਢ ਕੇ ਦਿੱਤੇ, ਚਲੋ ਪਰਮਾਤਮਾ ਦੀ ਕਿਰਪਾ ਨਾਲ।
ਉਹ ਵੀ ਚਲੋ ਤੁਸੀਂ ਕੱਢ ਕੇ ਉਹਨਾਂ ਨੂੰ ਦਿੱਤੇ, ਸਕੂਟੀ 'ਚ ਲੈ ਗਏ ਹੁਣ ਉਹ ਰੱਖ ਕੇ।
ਹਾਂਜੀ ਹਾਂਜੀ, ਉਹ ਲੈ ਕੇ ਗਏ ਹੁਣ ਉੱਥੇ ਨਾਲੇ ਸਾਡੇ ਆ ਮੋਟਰ ਤੇ ਆ ਤੇ ਮਾੜੇ ਹੱਥ ਮੂੰਹ ਧਮਾ ਕੇ ਫਿਰ ਉਹਨਾਂ ਨੂੰ ਇਹ ਆਟੋ ਵਾਲਾ ਰੋਕਿਆ ਹੋਇਆ, ਉਹਨਾਂ ਨੂੰ ਪਹਿਲਾਂ ਪਿੰਡ ਭੇਜਦੇ ਆ ਜੀ। ਅਸੀਂ ਪੁੱਛਿਆ ਵੀ ਮੈਡੀਕਲ ਦੀ ਲੋੜ ਤਾਂ ਨਹੀਂ, ਕਹਿੰਦੇ ਨਹੀਂ ਬਿਲਕੁਲ ਠੀਕ ਵਾ ਅਸੀਂ, ਬਚਾਅ ਹੋ ਗਿਆ।
ਜੀ। ਉਹ ਦਸ ਮਾਨਸਿਕ ਤੌਰ ਤੇ ਵੀ ਉਹ ਪ੍ਰਪੇਅਰ ਨੇ, ਠੀਕ ਨੇ।
ਚਲੋ ਇਹ ਤਾਂ ਹਾਂ ਮਾਨਸਿਕ ਨਹੀਂ ਨਹੀਂ, ਬਿਲਕੁਲ ਪ੍ਰਿਪੇਅਰ ਨੇ, ਆਪਣੇ ਆਪ ਤੋਂ ਬਿਲਕੁਲ ਕੰਫੀਡੈਂਸ ਸਮਝ ਰਹੇ ਆ।
ਆ ਕਿਹਾ ਚਲੋ ਅਸੀਂ ਸਾਰੇ ਨੇ ਕਿਹਾ, ਤੁਸੀਂ ਵੀ ਕਿਹਾ ਕਿ ਪਿੰਡ ਛੱਡੇ ਨੇ, ਕਹਿੰਦੇ ਕੋਈ ਗੱਲ ਨਹੀਂ ਅਸੀਂ ਚੱਲ ਜਾਣਾ।
ਦੇਖੋ ਹਾਂ ਹਾਂ, ਦੇਖੋ ਨਾ ਕਿੱਡੀ ਬੜੀ ਗੱਲ ਹੈ ਜੀ, ਉਹ ਖੁਦ ਸਾਨੂੰ ਇਹ ਕਹਿ ਰਹੇ ਆ ਵੀ ਕੋਈ ਲੋੜ ਨਹੀਂ, ਅਸੀਂ ਆਪੇ ਚੱਲ ਜਾਣਾ।
ਹੂੰ। ਅੱਛਾ, ਦੋਨੇ ਹਸਬੈਂਡ ਵਾਈਫ ਦਲੇਰ ਲੱਗਦੇ ਪੂਰੇ।
ਦਲੇਰ, ਦੇਖੋ ਦਲੇਰ, ਉਹਨਾਂ ਨੇ ਇੱਕ ਵਾਰੀ ਆਟੋ ਵਾਲਿਆਂ ਨੂੰ ਓਏ ਤੱਕ ਨਹੀਂ ਕਿਹਾ, ਨਾ ਉਹਨੇ ਗਲਤ ਬੋਲਿਆ, ਨਾ ਉਹਨੇ ਗਾਲ ਕੱਢੀ, ਨਾ ਕੁਛ।
ਹੂੰ
ਦੇਖੋ ਬਹੁਤ ਵਧੀਆ ਗੱਲ ਵਾ, ਸਿਆਣਾ ਬੰਦਾ ਹੋ ਕੇ ਬੰਦਾ ਇੱਕਦਮ ਆਪਣੇ ਆਪ ਨੂੰ ਹੈ, ਪਰ ਬਿਲਕੁਲ ਵੀ ਨਹੀਂ ਮਿਲਿਆ, ਨਾ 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 ਘਬਰਾਏ ਨਾ ਹੈ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਆਪਣੇ ਆਪ ਘਰ ਨੂੰ ਚੱਲ ਜਾਣਾ, ਛੱਡ ਰਹਿਣ ਦਿਓ।
ਹੂੰ। ਹਾਈਪਰ ਨਹੀਂ ਹੋਏ, ਨਾ ਘਬਰਾਏ ਨਾ ਹਾਈਪਰ ਹੋਏ। ਹੂੰ।
ਧੋਣ ਨੂੰ ਕਹਿੰਦੇ ਸਾਨੂੰ ਰਹਿਣ ਦਿਓ, ਮੈਂ ਕਿਹਾ ਨਹੀਂ, ਇੱਦਾਂ ਨਹੀਂ ਕਿਹਾ।
ਚਲੋ ਅਸੀਂ ਤਾਂ ਇਹ ਵੀ ਬੇਨਤੀ ਕੀਤੀ ਕਿ ਛੱਡੇ ਆਨੇ ਆ, ਪਿੰਡ ਵਾਲੇ ਕਿਸ ਨੂੰ ਬੁਲਾ ਲੈਂਦੇ, ਕਹਿੰਦੇ ਨਹੀਂ ਅਸੀਂ ਆਪ ਹੀ ਮੈਨੇਜ ਕਰ ਲਾਂ।
ਹਾਂ ਬਿਲਕੁਲ, ਨਹੀਂ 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 ਨਹੀਂ, ਬਿਲਕੁਲ ਬਹੁਤ ਵਧੀਆ ਗੱਲ ਹੈ ਜੀ।
ਹੈਰਾਨੀ ਵਾਲੀ ਗੱਲ ਹੈ, ਨਹੀਂ ਤਾਂ ਬੰਦਾ ਕਈ ਵੇਲੇ ਇਦਾਂ ਡਰ ਜਾਂਦਾ, ਉਹ ਕਹਿੰਦਾ ਕਿ ਮਦਦ ਕਰੋ ਛੱਡਿਓ, ਬਿਲਕੁਲ ਨਹੀਂ ਘਬਰਾਏ।
ਬਾਕੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਤੁਹਾਨੂੰ ਵੀ ਇਹੀ ਬੇਨਤੀ ਕਰਦੇ ਹਾਂ ਜੀ, ਤੁਸੀਂ ਆਪਣੇ ਮਾਧਿਅਮ ਰਾਹੀਂ ਵੀ ਪ੍ਰਸ਼ਾਸਨ ਨੂੰ ਮਾੜਾ ਜਾਗਰੂਕ ਕਰੋ ਇਸ ਚੌਂਕ ਬਾਰੇ ਖਾਸ ਕਰਕੇ।
ਜੀ। ਸਪੀਡ ਬ੍ਰੇਕਰਸ ਵਗੈਰਾ।
ਸਪੀਡ ਬ੍ਰੇਕਰ ਜ਼ਰੂਰ ਅਸੀਂ ਆਪਣੇ ਵੱਲੋਂ ਲਵਾਵਾਂਗੇ ਜੀ, ਪੰਚਾਇਤ ਵੱਲੋਂ ਹੀ, ਜੋ ਮਰਜ਼ੀ ਹੋਵੇ ਤਾਂ ਜ਼ਰੂਰ ਲਵਾਵਾਂਗੇ 100%।
ਜੀ ਜੀ ਜੀ
ਬਾਕੀ ਹੋਰ ਵੀ ਇਹਦੇ ਵਿੱਚ ਕੋਈ ਲਾਈਟ ਲੂਟ ਦਾ ਕੋਈ ਹੋਰ ਜੁਗਾੜ ਆ?
ਸੜਕ ਚੌੜੀ ਕਰਨੀ ਦਾ ਜ਼ਰੂਰ ਕਰਵਾਓ ਇਹਦਾ ਵੀ, ਥੋੜੀ ਸੜਕ ਨਾ ਚੌੜੀ ਹੋਵੇ, ਸਾਈਡਾਂ ਤੇ ਜਗ੍ਹਾ ਬਹੁਤ ਹੈ ਇਹਦੇ
ਹਾਂ
ਜੀ।
ਤੇ ਥੋੜਾ ਰੋਡ ਚੌੜਾ ਹੋਣ ਦੇ ਨਾਲ ਵੀ ਨਾ ਟ੍ਰੈਫਿਕ ਨੂੰ ਥੋੜਾ ਫਾਇਦਾ ਹੋਊਗਾ।
ਉਹ ਦੱਸਿਆ ਨਹੀਂ, ਕਹਿੰਦੇ ਸੜਕ ਜਦੋਂ ਬਣੀ ਆ ਫਿਰ।
ਹਾਂਜੀ ਹਾਂਜੀ ਹਾਂਜੀ, ਉਹ ਵੀ ਸੜਕ ਦੁਆਰਾ ਬਣੀ ਜਾਂਦੀ ਹੈ, ਰੋਡ ਨੀਵੀਂ, ਟ੍ਰੇਨ ਨੀਵੀਂ ਹੋ ਗਈ, ਹੁਣ ਖਾਲਾ ਸਾਰਾ ਨੀਵਾਂ ਹੋ ਗਿਆ, ਨੀਵਾਂ ਹੁਣ ਰੋਡ ਟੁੱਟੀ ਜਾਂਦੇ ਬਾਰ-ਬਾਰ।
ਜੀ ਜੀ
ਬਾਕੀ ਤੁਹਾਨੂੰ ਵੀ ਇਹੀ ਬੇਨਤੀ ਕਰਦੋ ਆਪਣੇ ਮਾਧਿਅਮ ਰਾਹੀਂ ਨਾ ਪ੍ਰਸ਼ਾਸਨ ਨੂੰ ਵੀ ਜਾਗਰੂਕ ਕਰੋ ਇਸ ਕਰਕੇ ਚੌਂਕ ਬਾਰੇ।
ਜੀ।
ਇਹ ਤਾਂ ਤੁਸੀਂ ਨਿੱਤ ਨੇ ਹਫ਼ਤੇ 'ਚ ਘੱਟੋ 2 ਨਾ 3 ਚਾਂਸ ਤੇ ਪੱਕੇ ਹੁੰਦੇ 100%।
ਆਹ ਥੋੜੇ ਦੇਰ ਪਹਿਲਾਂ ਇੱਥੇ ਗੱਡੀ ਡਿੱਗੀ ਸੀ ਇੱਕ, ਉਹ ਵੀ।
ਹਾਂ, ਅਸੀਂ ਇਹਦੇ ਚੱਕਰ ਦੇ ਵਿੱਚ ਆਪਣੇ ਸਾਡੇ ਪਿੰਡ ਦੇ ਵਿੱਚ ਬਹੁਤ ਹੈਪਨ ਹੋ ਰਿਹਾ ਸੀ, ਸਾਰੇ ਪਿੰਡ 'ਚ ਸਪੀਡ ਬ੍ਰੇਕਰ ਲਵਾਏ ਆ।
ਅੱਛਾ, ਕਈ ਵੇਲੇ ਹੁੰਦਾ ਕਿ ਬੰਦਾ ਕੋਈ ਜਿਹੜਾ ਤੇਜ਼ੀ ਨਾਲ ਆ ਰਿਹਾ, ਟੂ ਵੀਲਰ ਵਾਲਾ ਜਾਂ ਫੋਰ ਵੀਲਰ ਵਾਲਾ, ਜਾਂ ਕੋਈ ਫੋਨ ਤੇ ਗੱਲ ਕਰਦਾ ਆ ਰਿਹਾ, ਉਦੋਂ ਅਣਗਹਿਲੀ ਕਰਕੇ ਜ਼ਿਆਦਾ ਫਿਰ ਚਾਂਸ ਹੋ ਵੱਧ ਜਾਂਦਾ।
ਹਾਂਜੀ, ਦੇਖੋ ਅੱਗੇ ਤਾਂ ਇੱਥੇ ਚਲਾ ਲਓ ਕਮਾਦ ਹੁੰਦੀ ਜਾਂ ਫਸਲ ਵੱਡੀ ਹੁੰਦੀ ਆ, ਫਿਰ ਤਾਂ ਮੰਨਦੇ ਵੀ ਆ, ਕੋਈ ਫਸਲ ਨਹੀਂ, ਕੋਈ ਲੈਣ ਨਹੀਂ ਦੇਣੀ, ਪੱਧਰੇ ਐਨ ਦਿਖ ਰਿਹਾ ਬੰਦੇ ਆ ਰਹੇ, ਉਹ ਪਤਾ ਨਹੀਂ ਆਟੋ ਵਾਲਾ ਧਿਆਨ ਕਿੱਧਰ ਸੀਗਾ, ਤਿੰਨ ਮੈਂਬਰ ਵਿੱਚ ਬੈਠੇ ਆਪਸ ਵਿੱਚ ਗੱਲਾਂ ਕਰ ਰਹੇ ਕੀ, ਸਾਨੂੰ ਤਾਂ ਪਤਾ ਨਹੀਂ ਲੱਗਾ ਉਹਦਾ।
ਜੀ।
ਮੈਂ ਵਿੱਚੋਂ ਹੌਰਨ ਵੀ ਦੋ ਵਾਰੀ ਮਾਰਿਆ ਵੀ ਤੂੰ ਕਿੱਧਰ ਨੂੰ ਕਰੀ ਜਾਂਦਾ ਆਟੋ, ਉਹ ਜਾਂ ਚੱਕ ਕੇ ਵਿੱਚ ਸਿੱਟ ਦੇ ਦਾ ਪਤਾ ਆਇਆ।
ਨਹੀਂ ਚਲੋ ਇਹ ਵੀ ਰੱਬ ਦਾ ਸ਼ੁਕਰ ਤੁਸੀਂ ਮੌਕੇ ਤੇ ਆ ਕੇ ਬੀਬੀ ਨੂੰ ਹੱਥ ਪਾ ਕੇ ਕੱਢ ਲਿਆ, ਨਹੀਂ ਤਾਂ ਕੱਢਣਾ ਕਿੱਦਾਂ ਸੀ।
ਹਾਂ ਨਹੀਂ, ਮੌਕੇ ਤੇ ਬਿਲਕੁਲ ਬਿਲਕੁਲ ਅਸੀਂ ਬੈਕ ਅਸੀਂ ਪਿੱਛੇ ਪਿੱਛੇ ਸੀਗੇ, ਅਸੀਂ ਤਾਂ ਬਿਲਕੁਲ ਪਿੱਛੇ ਪਿੱਛੇ ਸੀਗੇ, ਦੋਨਾਂ ਤਰ੍ਹਾਂ ਦਾ ਬਚਾਅ ਹੋ ਗਿਆ। ਤਕਰੀਬਨ ਉਹਨਾਂ ਦਾ ਆਪਣਾ ਕਨਵੈਂਸ ਵੀ ਦੋਨਾਂ ਦੇ ਠੀਕ ਆ, ਸਹੀ ਆ।
ਆਟੋ ਵੀ ਜਿਹੜੇ ਆ, ਟੈਂਪੂ ਜਿਹੜਾ ਆ ਉਹ ਥੱਲੇ ਥੱਲੇ ਡਿੱਗ ਗਿਆ ਸੀ, ਉਹ ਵੀ ਕੱਢਿਆ।
ਉਹ ਵੀ ਵਿੱਚ ਡਿੱਗ ਪਿਆ, ਉਹ ਵੀ ਵਿੱਚ ਡਿੱਗ ਪਿਆ ਜੀ। ਹਾਂ
ਤਸਵੀਰਾਂ ਨਾਲ ਦੀ ਨਾਲ ਸਕਰੀਨ ਤੇ ਚੱਲ ਰਹੀਆਂ।
ਚਲੋ
ਜਿਹੜਾ ਟੈਂਪੂ ਉਹ ਵੀ ਹੇਠਾਂ ਡਿੱਗ ਗਿਆ ਸੀ, ਉਹਨੂੰ ਕੱਢਿਆ ਸਾਰੇ ਜਣੇ ਨੇ ਹੱਥ ਪਾ ਕੇ।
ਇਹ ਵੀ ਬਹੁਤ ਵੱਡੀ ਗੱਲ ਵਾ ਜੀ। ਦੇਖੋ ਉਹ ਸਕੂਟਰੀ ਸੀ ਛੋਟੀ ਉਹਨਾਂ ਕੋਲ, ਜੇ ਬਾਈ ਚਾਂਸ ਕੋਈ ਕਾਰ ਵਾਲਾ ਹੁੰਦਾ ਤਾਂ ਆਟੋ ਵਾਲਾ ਤਾਂ ਰਹਿਣਾ ਕੁਝ ਨਹੀਂ ਸੀ।
ਹੂੰ ਹੂੰ।
ਅਣਗਹਿਲੀ ਦੇਖਿਆ ਜਾ ਆਟੋ ਵਾਲੇ ਦੀ ਆ, ਉਹ ਆ ਰਿਹਾ ਆ, ਉਹ ਦੇਖ ਰਿਹਾ ਸਕੂਟਰ, ਬਜ਼ੁਰਗ ਇੱਕ ਸਾਈਡ ਨੂੰ ਐ ਨੂੰ ਜਾ ਕੇ ਕਾਰ ਲਾਸਟ ਤੇ।
ਚਲੋ ਉਹਦੀ ਹੁਣ ਤੁਸੀਂ ਜ਼ਿੰਮੇਵਾਰੀ ਲਾਈ ਆ ਕਿ ਜਾਂ ਉਹਨਾਂ ਦੀ ਪਹਿਲਾਂ ਸਕੂਟੀ ਦੀ।
ਨਹੀਂ ਨਹੀਂ ਨਹੀਂ, ਬਿਲਕੁਲ ਅਸੀਂ ਜ਼ਿੰਮੇਵਾਰ ਲਾਈ ਉਹਦੀ, ਉਹਨੂੰ ਹੱਥ ਮੂੰਹ ਧਵਾ ਕੇ ਦੇਖਦੇ ਚੈੱਕ ਕਰਦੇ ਹਾਂ ਅਸੀਂ, ਦੁਬਾਰਾ ਬਜ਼ੁਰਗਾਂ ਨੂੰ ਪੁੱਛਦੇ ਹਾਂ।
ਹਾਂ ਹਾਂ
ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਆਟੋ ਦੇ ਵਿੱਚ ਬਿਠਾ ਕੇ ਉਹਨੂੰ ਛੱਡ ਕੇ ਆਵਾਂਗੇ। ਜੇ ਜਾਣ ਜੋਗੇ ਉਹ ਤੇ ਆਪ ਜਾਣ ਕੇ ਜਾ ਸਕਦੇ ਆ, ਨਹੀਂ ਤਾਂ ਅਸੀਂ ਛੱਡ ਕੇ ਆਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜੀ। ਹਾਂ, ਜੇ ਉਹਨਾਂ ਨੂੰ ਮੈਡੀਕਲ ਹੈਲਪ ਦੀ ਲੋੜ ਹੈ।
ਜੇ ਮੈਡੀਕਲ ਦੀ ਲੋੜ ਹੋਈ ਤਾਂ ਉਹਦੀ ਆਪਾਂ ਦੇ ਕੇ ਜਾਵਾਂਗੇ ਜੀ, ਇੱਦਾਂ ਨਹੀਂ ਭੇਜਦੇ, ਬੇਫਿਕਰ ਹੈ।
ਜੀ ਜੀ
ਤੁਹਾਡਾ ਜੀ ਬਹੁਤ ਬਹੁਤ ਪਹਿਲਾਂ ਤਾਂ ਵੀ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਬਿਲਕੁਲ ਜਸਟ ਐਵੇਂ 2-4 ਮਿੰਟ ਦੇ ਵਿੱਚ ਪਹੁੰਚ ਗਏ ਸਾਡੇ ਕੋਲ।
ਜੀ ਜੀ, ਚਲੋ ਬਹੁਤ ਸ਼ੁਕਰੀਆ ਸਰ।
ਬਹੁਤ ਬਹੁਤ ਮੈਂ ਧੰਨਵਾਦ ਤੁਹਾਡੇ, ਸ਼ੁਕਰੀਆ ਜੀ, ਧੰਨਵਾਦ।
ਸਰਪੰਚ ਸਾਹਿਬ, ਤੁਹਾਡੀ ਦਲੇਰੀ ਲਈ ਵੀ ਤੁਹਾਡਾ ਧੰਨਵਾਦ ਜਿਹੜੀ ਤੁਸੀਂ ਹਿਊਮੈਨਿਟੀ ਦਿਖਾਈ ਆ, ਕੋਸ਼ਿਸ਼।
ਨਹੀਂ ਨਹੀਂ ਜੀ, ਚਲੋ ਮੈਂਬਰ ਪੰਚਾਇਤ ਸਾਡੇ ਆ, ਇਹ ਵੀ ਮੌਕੇ 'ਤੇ ਪਹੁੰਚ ਕੇ ਸਾਨੂੰ ਬੜੀ ਮਨ ਨੂੰ ਖੁਸ਼ੀ ਹੋਈ ਆ।
ਜੀ ਜੀ ਜੀ, ਇਹ ਭਾਜੀ ਉਹਨਾਂ ਨੇ ਵੀ ਹੈਲਪ ਕੀਤੀ ਆ, ਸਾਰੇ ਮੌਕੇ ਤੇ ਪਹੁੰਚ ਗਿਆ
ਹਾਂ ਨਹੀਂ, ਸਾਡੇ ਮੌਕੇ 'ਤੇ ਪਹੁੰਚ ਕੇ ਜਦੋਂ ਬੜੀ ਵੱਡੀ ਗੱਲ ਹੈ। ਦੇਖੋ ਇੱਕਦਮ ਦੇਖ ਕੇ ਖੜ੍ਹ ਗਏ, ਮੈਂ ਤਾਂ ਬਿਲਕੁਲ ਖੜ੍ਹਿਆ, ਬਾਕੀ ਦੋ ਚਾਰ ਗੱਡੀਆਂ ਲੰਘ ਵੀ ਗਈਆਂ, ਮੈਂ ਤਾਂ ਇੱਕਦਮ ਮੈਂ ਹੈਰਾਨ ਰਹਿ ਗਿਆ ਵੀ ਆਹ ਹੋਇਆ ਕਿ ਇੱਕਦਮ ਹੀ।
ਜੀ। ਨਹੀਂ, ਦੋਨਾਂ ਧਿਰਾਂ ਦੀ ਹੈਲਪ ਕੀਤੀ ਆ, ਬਜ਼ੁਰਗਾਂ ਨੂੰ ਬਾਹਰ ਕੱਢਿਆ, ਆਹ ਟੈਂਪੂ ਜਿਹੜਾ ਇਹ ਵੀ ਵਿੱਚ ਡਿੱਗਿਆ ਸੀ, ਇਹਨੂੰ ਵੀ ਬਾਹਰ ਕੱਢਿਆ।
ਨਹੀਂ, ਇਹ ਟੈਂਪੂ ਬਾਹਰ ਕਢਾਇਆ ਸੀ ਨਾਲ ਵਾਲੇ। ਹਾਂ ਨਹੀਂ, ਅਸੀਂ ਉਹਨੂੰ ਕੋਈ ਸ਼ਾਨ ਦੇ ਖਿਲਾਫ ਨਹੀਂ ਬੋਲਿਆ, ਸਮਝਾਇਆ ਆ ਕਿ ਵੀਰ ਜੀ ਅੱਗੇ ਵਾਸਤੇ ਧਿਆਨ ਰੱਖੋ, ਤੂੰ ਦੇਖੇ ਨਹੀਂ ਰਿਹਾ ਚੌਂਕ ਵਿੱਚ, ਚੌਂਕ ਕ੍ਰੋਸ ਕਰ ਰਹੇ ਆ, ਘੱਟੋ ਜਾਣਾ ਇਹਨੇ ਸੋਨੇ ਨੂੰ ਆ, ਜਾ ਆਪਣੀ ਕਿੱਧਰ ਰਿਹਾ ਇਹ, ਅਸੀਂ ਤਾਂ ਦੇਖ ਰਹੇ ਸੀ।
ਜੀ ਜੀ ਹੂੰ ਜੀ। ਬਸ ਆ ਗਏ ਬਜ਼ੁਰਗ, ਆ ਗਏ, ਚਲੋ ਠੀਕ ਨੇ।
ਹਾਂ ਬਜ਼ੁਰਗ ਆ ਗਏ, ਬਿਲਕੁਲ ਸਹੀ ਆ।
ਬਜ਼ੁਰਗ ਦਿਖਾ ਦਿਓ, ਸਕੂਟੀ ਤੇ ਆ ਰਹੇ ਨੇ, ਠੀਕ ਨੇ ਬਿਲਕੁਲ।
ਹਾਂ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਆ ਰਿਹਾ।
ਚਲੋ ਰੱਬ ਦਾ ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ, ਠੀਕ ਨੇ।
ਪਰਮਾਤਮਾ ਨੇ ਬਹੁਤ ਧੰਨਵਾਦ ਕਰੀ ਕੀਤੀ, ਮਾਲਕ ਨੇ ਮਿਹਰ ਕੀਤੀ ਇਹਨਾਂ ਦੇ, ਸਿਆਣੇ ਸਰੀਰ ਆ।
ਜੀ ਜੀ,
ਤੁਸੀਂ ਚੱਲ ਜਾਓਗੇ ਜੀ, ਛੱਡ ਕੇ ਆਈਏ ਤੁਹਾਨੂੰ ਇੱਕ ਵਾਰੀ?
ਚਲੋ
ਹਾਂ ਚਲੋ ਇੱਕ ਵਾਰੀ।
ਹੌਲੀ ਹੌਲੀ ਚੱਲ ਜਾਣਾ, ਕੋਈ ਗੱਲ ਨਹੀਂ।
ਨਹੀਂ ਦੇਖੋ ਜੀ, ਮੈਡੀਕਲ ਦੀ ਕਿਸੇ ਦੀ ਲੋੜ ਆਪਾਂ ਦਵਾਈ ਦੂਈ ਦੀ ਆਪਾਂ ਨੂੰ।
ਚਲੋ ਠੀਕ ਹੈ,
ਭਲਾ ਹੋਵੇ ਤੁਹਾਡਾ।
ਨਹੀਂ ਨਹੀਂ ਭਾਜੀ ਦਾ ਭਲਾ ਮਾਲਕ ਦਾ ਤੁਹਾਡਾ ਇੱਧਰ ਧੰਨਵਾਦ, ਬਚਾਓ ਹੋ ਗਿਆ ਸਿਆਣੇ ਮੈਡਮ ਬੰਦੇ।
ਨਹੀਂ ਜੇ ਹੈਗਾ ਤਾਂ ਕਿਸੇ ਕੋਲ ਸਕੂਟਰੀ ਹੋਰ ਕਿਸ ਤੋਂ ਭੇਜ ਦਿੰਦੇ, ਜੇ ਤੁਸੀਂ ਵਿੱਚ ਬੈਠਣਾ ਤਾਂ ਉਹ ਆਟੋ 'ਚ ਬਹਿ ਜਾਓ।
ਕੋਈ ਨਾ, ਅਸੀਂ ਹੌਲੀ ਹੌਲੀ ਅਸੀਂ ਤੇ ਜਾ ਹੀ ਗਏ ਹੌਲੀ ਸਾਈਕਲ ਦੇ
ਚਲੋ ਠੀਕ ਠੀਕ ਹੈ, ਠੀਕ ਹੈ।
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਦੇਖ, ਮੈਂ ਤੁਹਾਡੇ ਨਾਲ
ਉੱਤੇ।
ਤੁਹਾਡੇ ਨੱਕ ਤੇ ਸੱਟ ਲੱਗੀ ਆ ਜੀ,
ਦੇਖੀ, ਮੈਂ ਪੂਰਾ ਦੇਖੀ ਜਾਂਦਾ ਸੀਨ, ਮੈਂ ਆਪਣੇ ਅੱਖਾਂ ਨਾਲ ਸੀਨ ਦੇਖਿਆ।
ਉਹ ਰੁਕਿਆ ਨਹੀਂ ਹੈਗਾ।
ਨੱਕ ਤੇ ਸੱਟ ਲੱਗੀ ਤੁਹਾਡੇ।
ਨਹੀਂ ਤੁਹਾਡਾ ਜੀ ਬਹੁਤ ਚਲੋ ਪਰਮਾਤਮਾ ਨੇ ਕਿਰਪਾ ਕੀਤੀ ਬਹੁਤ ਵੱਡੀ, ਵਾਹਿਗੁਰੂ ਨੇ ਬਚਾ ਲਿਆ ਬਹੁਤ ਵੱਡਾ। ਜੋ ਚਲੋ ਇਹਦਾ ਆਟੋ ਵਾਲਾ ਫਿਰ ਤੇ ਕਾਰਪੂਲ ਵਾਲਾ ਦਾ ਬਹੁਤ ਔਖਾ ਹੋਣਾ ਬਹੁਤ ਜ਼ਿਆਦਾ। ਹਾਂਜੀ
ਨਹੀਂ ਚਲੋ ਆਪਣਾ
ਚਲੋ
ਉਹਦਾ ਧਿਆਨ ਨਹੀਂ ਆਟੋ ਵਾਲੇ
ਕਰੋ,
ਠੀਕ ਹੈ ਜੀ, ਠੀਕ
ਦਾ।
ਕੱਪੜੇ ਚੇਂਜ
ਠੀਕ।
ਹਾਂ ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਕਰੋ ਕਿਉਂਕਿ ਬਹੁਤ ਤੁਹਾਡੇ ਕੱਪੜੇ ਗੰਦੇ ਹੋਏ ਆ।
ਜਾਓਗੇ ਮਾਲਕ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਤੁਹਾਡੇ।
ਤੁਹਾਡਾ ਵੀਰੇ
ਦੇਖੋ ਕਿੰਨੀਆਂ ਚੰਗੀਆਂ ਰੂਹਾਂ, ਦੋਨੇ ਫਿਰ ਵੀ ਦੁਆਵਾਂ ਦੇ ਕੇ ਜਾ ਰਹੇ ਆ।
ਨਾ ਨਾ ਨਾ, ਬਹੁਤ ਇਹ ਤਾਂ ਬਿਲਕੁਲ ਮਤਲਬ ਲਾ ਲਓ ਰੱਬ ਦੇ ਭਗਤ ਆ
ਹੈਂ,
ਉਹ ਵਿਚਾਰੇ ਬੋਲੇ ਨਹੀਂ ਗਏ ਨਾ, ਨਹੀਂ ਤਾਂ ਇੰਨੇ ਦਾ
ਇਹ ਤਾਂ, ਮਤਲਬ ਅਸਲੀ ਅਸਲੀ ਜੇ ਦੇਖਿਆ ਪਰਮਾਤਮਾ ਤੁਰਿਆ ਜਾਂਦਾ ਜੀ, ਰੱਬ ਰੂਪੀ ਜੀ, ਬਸ ਅਸਲੀ ਪਰਮਾਤਮਾ ਜੀ ਦੇਖਿਆ ਜਾਵੇ ਤਾਂ ਜਿਹੜਾ ਬੰਦੇ ਇੰਨਾ ਕੁਝ ਹੋਣ ਦੇ ਬਾਵਜੂਦ ਕਹਿੰਦੇ ਧੰਨਵਾਦ ਤੁਹਾਡਾ ਬਚਾਅ ਹੋ ਗਿਆ ਸਾਡਾ, ਲੈ ਦੇਖੋ ਸਾਡਾ ਵੀ ਧੰਨਵਾਦ ਕਰੀ ਜਾਂਦੇ, ਆਟੋ ਵਾਲਾ ਧੰਨਵਾਦ ਕਰੀ ਜਾਂਦੇ, ਬਚਾਅ ਕਰ ਹੋ ਗਿਆ ਸਾਡਾ।
ਅੱਛਾ ਜੀ, ਰੱਬ ਰੂਪੀ ਬੰਦੇ, ਸਹੀ ਗੱਲ ਹੈ, ਰੱਬ ਰੂਪੀ ਬੰਦੇ। ਦੇਖੋ ਹਾਂ ਹਾਂ, ਦੇਖੋ, ਔਰ ਦੋਨੇ ਹਸਬੈਂਡ ਵਾਈਫ ਹੀ ਹਨਾ, ਦੋਨੇ ਰੱਬ ਰੂਪੀ,
ਨਾ ਨਾ ਨਾ, ਬਹੁਤ ਜ਼ਿਆਦਾ ਬਹੁਤ ਦਲੇਰ ਦੋਨੇ ਰੱਬ, ਇੱਕ ਵਾਰੀ ਵੀ ਨਾ ਮੂੰਹ 'ਚ ਕੋਈ ਵੀ ਨਿਕਲਿਆ ਨਾ ਗਲਤ ਸ਼ਬਦ, ਨਾ ਓਏ, ਨਾ ਤੇਰੀ ਗਲਤੀ, ਨਾ ਉਹਨੂੰ ਗਲਤੀ ਵੀ ਨਹੀਂ ਕਹੀ ਉਹਨੂੰ ਆਟੋ ਵਾਲੇ ਨੇ, ਕਹਿੰਦੇ ਬਚਾਅ ਹੋ ਗਿਆ ਬਸ ਇੰਨਾ ਹੀ ਬਹੁਤ ਆ।
ਉਹ ਵੀ ਨਹੀਂ ਨਿਕਲਿਆ। ਇਹ ਸੱਚੀ ਨਾ ਰੱਬ ਦੇ ਬੰਦੇ ਦੇ ਦਰਸ਼ਨ ਕੀਤੇ ਹਨਾ।
ਨਾ ਨਾ, ਅਸਲੀ ਅਸਲੀ ਪਰਮਾਤਮਾ ਤੁਰਿਆ ਜਾਂਦਾ ਜੀ, ਜੇ ਰੱਬ ਲੈਣਾ ਤਾਂ ਆਇਆ ਬਜ਼ੁਰਗਾਂ 'ਚ ਬਸ।
ਹਾਂ ਹਾਂ, ਬਜ਼ੁਰਗਾਂ ਜੀ ਦੇਖੋ, ਉਹਨੂੰ ਵੀ ਨਹੀਂ ਕੁਛ ਕਿਹਾ, ਤੁਹਾਨੂੰ ਦੁਆਵਾਂ ਦੇ ਕੇ ਸਾਨੂੰ ਕਹਿੰਦੇ ਠੀਕ ਹੈ ਅਸੀਂ ਚੱਲੇ ਹਾਂ।
ਦੇਖੋ ਪਰਮਾਤਮਾ, ਹਾਂ ਦੇਖੋ ਇਹ ਸਭ ਤੋਂ ਵੱਡੀ ਗੱਲ ਉਹ ਕਹਿੰਦੇ ਇਨਸਾਨੀਅਤ ਨਾਲ ਪਿਆਰ ਹੀ ਰੱਬ ਦੀ ਪੂਜਾ ਆ। ਜੇ ਕਹਿੰਦੇ ਰੱਬ ਨੂੰ ਪਾਣਾ ਤਾਂ ਇਨਸਾਨ ਨੂੰ ਪਿਆਰ ਕਰੋ, ਉਹ ਵਾਕਿਆ ਇਨਸਾਨ ਨੂੰ ਪਿਆਰ ਕਰਕੇ ਆਏ ਆ।
ਹਾਂ
ਇਸ ਬੰਦੇ ਦੀ ਗਲਤੀ ਹੋਣ ਦੇ ਬਾਵਜੂਦ ਇਹਨੇ ਕੁਛ ਵੀ ਕਹਿ ਕੇ ਆਏ ਵਿਚਾਰੇ। ਇਹ ਦੇਖੋ ਰੱਬ ਨੂੰ ਪਾ ਕੇ ਆਏ, ਮਤਲਬ ਇਹ ਪਰਮਾਤਮਾ ਰੂਪੀ ਹੈ ਬੰਦੇ।
ਜੀ ਜੀ ਜੀ,
ਚਲੋ ਸੱਚੇ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਦਾ।
ਠੀਕ ਹੈ, ਚਲੋ ਚਲੋ, ਸਾਨੂੰ ਇਸ ਤਰੀਕੇ ਹੀ ਦਰਸ਼ਨ ਹੋਣੇ ਸੀ।
ਤੁਹਾਡਾ ਵੀ ਧੰਨਵਾਦ ਜੀ। ਹਾਂ ਇਸੇ ਤਰੀਕੇ ਸਹੀ ਗੱਲ ਹੈ। ਮੈਂ ਤਾਂ ਵੈਸੇ ਹੀ ਮਗਰ ਮਰਾ ਰਿਹਾ, ਮੈਂ ਕੋਈ ਜ਼ਮੀਨ ਦੇਖਣੀ, ਬੰਦੇ ਖੜੇ ਉੱਥੇ ਆ ਕੇ, ਮੈਂ ਤਾਂ ਮਗਰ ਮਰਾ, ਮੈਨੂੰ ਹੌਰਨ ਮਾਰੀ ਜਾਣ ਆਟੋ ਵਾਲੇ ਨੂੰ, ਸਮਝ ਨਹੀਂ ਆਈ ਕਿੱਥੇ ਧਿਆਨ ਕਿੱਧਰ ਚੱਲ ਗਿਆ।
ਜੀ ਜੀ, ਇਹਦੀ ਕਰ ਦਈਏ ਥੋੜੀ ਹੈਲਪ, ਉਹਦਾ ਹੈਂਡਲ ਸਿੱਧਾ ਸੁੱਧਾ ਕਰਾ ਦਈਏ।
ਚਲੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਹਾਂ ਹਾਂ ਜ਼ਰੂਰ ਜ਼ਰੂਰ ਜੀ, ਠੀਕ ਚੱਲ ਪਿਆ ਉਹਦਾ।
ਗਾਂਹ ਤੋਂ ਧਿਆਨ ਧਿਆਨ ਨਾਲ ਚੱਲ ਵੀ ਆਟੋ ਵਾਲਿਆ, ਧਿਆਨ ਨਾਲ ਚੱਲ ਮੇਰਾ ਛੋਟਾ ਵੀਰ।
ਹਾਂ।
ਇਹ ਤਾਂ ਠੀਕ ਹੋ ਗਿਆ।
ਕਾਹਲੀ ਨਾ ਕਰ।
ਮਾੜਾ ਮੋਟਾ ਸੈੱਟ ਕਰਾ ਲਈ ਹੁਣ ਜਾ ਕੇ ਨਾ।
ਨਹੀਂ ਹੈ ਵੀ ਸਾਲਾ ਇਹ ਨਹੀਂ, ਕਾਲੀ ਵੀ ਤਾਂ ਸਲੋ ਸੀਗਾ, ਸਲੋ ਵੀ।
ਚੌਂਕ ਚੂੰਕ ਚੋਂ ਮਾੜਾ ਦੇਖ ਕੇ ਭਰਾ ਮੇਰਾ ਕੱਢਿਆ ਕਰੋ ਆਪਣਾ ਹਨਾ।
ਸ਼ੁਕਰ ਸ਼ੁਕਰ ਕਰ ਉਹਨਾਂ ਤੇ ਕੋਈ ਗੰਭੀਰ ਸੱਟ ਨਹੀਂ ਲੱਗੀ।
ਦੇਖ ਤੇਰਾ ਵੀ ਬਚਾਅ ਹੋ ਗਿਆ ਕਿਉਂਕਿ ਉਹਦੇ ਕੋਈ ਸੱਟ ਚੋਟ ਨਹੀਂ ਲੱਗੀ।
ਇਹ ਤਾਂ ਸ਼ੁਕਰ ਕਰ ਭਰਾਵਾ, ਉਹ ਤੇਰੇ ਗਲ ਨਹੀਂ ਪਏ। ਦੇਖੋ ਕਿੰਨੇ ਬੰਦੇ ਚੰਗੇ ਆ, ਉਹ ਤਾਂ ਰੱਬ ਆ ਮੇਰਾ ਬੰਦੇ, ਰੱਬ ਰੂਪੀ ਦੇਖੇ ਕੁਝ ਬੋਲਿਆ ਤੈਨੂੰ, ਉਹ ਤੱਕ ਨਹੀਂ ਗਏ ਬੰਦੇ ਨੇ।
ਵੱਡੀ ਗੱਲ ਇਹ ਹੈ ਕਿ ਨਾ ਜਿਹੜੇ ਅੰਕਲ ਸੀ ਉਹਨਾਂ ਨੇ ਗੁੱਸਾ ਦਿਖਾਇਆ, ਨਾ ਆਂਟੀ ਨੇ, ਦੋਨਾਂ ਦੇ ਸੱਟ ਵੀ ਲੱਗੀ ਹੈ, ਫਿਰ ਵੀ ਕਹਿੰਦੇ ਚਲੋ ਪੁੱਤ ਕੋਈ ਗੱਲ ਨਹੀਂ।
ਨਾ ਨਾ ਨਾ, ਬਿਲਕੁਲ ਬਿਲਕੁਲ। ਹਾਂ, ਇਹਦਾ ਨਾ ਤੁਸੀਂ ਨਾ ਤਿੰਨੇ ਜਾਣ, ਦੋ ਬੰਦੇ ਕਿੱਥੇ ਨਾਲ ਦੇ ਉਹ
ਕੀ ਬਾਤ ਹੈ।
ਇਹਨਾਂ ਨੇ ਸੋਣੇ ਜਾਣਾ ਫਿਰ।
ਤੂੰ ਨਾ ਉਹਨਾਂ ਦੇ ਗੱਲਾਂ 'ਚ ਪਿਓ ਸੀਗਾ, ਇੱਧਰ ਨੂੰ ਮੁੜਨਾ ਇੱਧਰ ਨੂੰ, ਤੂੰ ਚਰਸਤੇ 'ਚ ਭੁਲੇਖਾ ਲੱਗ ਰਿਹਾ ਸੀ ਮੈਂ ਜਾਣਾ ਕਿੱਧਰ ਨੂੰ ਆ ਸੋਨੇ ਨੂੰ, ਤੈਨੂੰ ਪਤਾ ਲੱਗ ਰਿਹਾ ਸੀ, ਤੂੰ ਉਹਦੀ ਗੱਲਾਂ 'ਚ ਪੈ ਗਿਆ।
ਚੱਲ ਛੋਟੇ ਵੀਰੇ ਤੋਂ ਸਿੱਖਿਆ ਲੈ, ਸਿੱਖਿਆ ਲੈ, ਗਾਂਹ ਤੋਂ ਧਿਆਨ ਨਾਲ ਹੈ।
ਹਾਂ ਬਿਲਕੁਲ ਬਿਲਕੁਲ ਧਿਆਨ ਰੱਖਣਾ।
ਤੇਰੀ ਜਾਨ ਤੇ ਅਗਲੇ ਦੀ ਵੀ ਸੇਫਟੀ ਜਿਹੜੀ ਉਹ ਤੇਰੇ ਹੱਥ 'ਚ ਹੀ ਹੈ, ਠੀਕ ਹੈ ਨਾ?
ਹਾਂ, ਡਰਾਈਵਰੀ ਦੇਖੋ, ਡਰਾਈਵਰੀ ਜ਼ਰੂਰ ਕਰੋ ਪਰ ਧਿਆਨ ਜ਼ਰੂਰੀ ਆ।
ਧਿਆਨ ਰੱਖ ਮੇਰਾ ਭਰਾ। ਹਾਂ, ਚੁਰਸਤੀ।
ਉਹ ਵੀ ਖਾਸ ਕਰਕੇ ਚਰਸਤਾ, ਇਹਦਾ ਚਰਸਤਾ, ਇਹ ਚਰਸਤਾ ਸਾਡੇ ਲਈ ਬਹੁਤ ਖਤਰਨਾਕ ਵਾ।
ਚਲੋ ਤੂੰ ਵੀ ਸਿੱਖਿਆ ਲੈ, ਤੇਰਾ ਵੀ ਬਚਾਅ ਹੋ ਗਿਆ, ਉਹਨਾਂ ਦਾ ਵੀ ਬਚਾਅ ਹੋ ਗਿਆ।
ਇਹਦਾ ਤੇਰੀ ਕਿਸਮਤ, ਤੂੰ ਤਾਂ ਬਹੁਤ ਲੱਕੀ ਮੈਨ ਵਾ।
ਠੀਕ ਹੈ ਜੀ,
ਜਿਹੜਾ ਬਜ਼ੁਰਗਾਂ ਨੇ ਕੁਝ ਦੇਖਿਆ।
ਬਹੁਤ ਬਹੁਤ ਸ਼ੁਕਰੀਆ। ਔਰ ਹਾਦਸਾ ਹੋਇਆ, ਲੇਕਿਨ ਹਾਦਸੇ 'ਚ ਇੱਕ ਪੋਜ਼ਿਟਿਵ ਗੱਲ ਦੇਖੀ ਹੈ ਬਜ਼ੁਰਗਾਂ ਦੀ। ਜੇਠੂ ਵਿਚਾਰੇ ਦੇ ਬਜ਼ੁਰਗ ਨੇ ਔਰ ਸੀ ਤੱਕ ਨਹੀਂ ਕਿਹਾ ਉਹਨਾਂ ਨੇ, ਔਰ ਸੱਟ ਉਹਨਾਂ ਦੇ ਲੱਗੀ ਹੈ, ਦੋਨਾਂ ਦੇ ਨੱਕ ਤੇ ਸੱਟ ਲੱਗੀ ਹੈ, ਦੋਨੇ ਹੇਠਾਂ ਡਿੱਗੇ ਆ, ਕਾਫੀ ਉਹਨਾਂ ਦਾ ਨੁਕਸਾਨ ਵੀ ਹੋਇਆ। ਫੋਨ 'ਚ ਵੀ ਜਿਹੜਾ ਗੰਦਾ ਪਾਣੀ ਪੈ ਗਿਆ, ਕੱਪੜੇ ਉਹਨਾਂ ਦੇ ਜਿਹੜੇ ਗੰਦੇ ਹੋ ਗਏ, ਬਾਪੂ ਜੀ ਦੇ ਸਿਰ ਤੇ ਵੀ ਮੇਰੇ ਖਿਆਲ 'ਚ ਕੋਈ ਸੱਟ ਸੀ, ਪਰ ਫਿਰ ਵੀ ਰੱਬ ਰੂਪੀ ਬਜ਼ੁਰਗ ਜਿਹੜੇ ਉਹਨਾਂ ਨੇ ਸੀ ਤੱਕ ਨਹੀਂ ਕਿਹਾ, ਇੱਕ ਸ਼ਬਦ, ਇੱਕ ਚੰਗਾ ਮਾੜਾ ਤਾਂ ਕੀ ਚੰਗਾ ਸ਼ਬਦ ਹੀ ਕਹਿ ਕੇ ਗਏ ਆ ਉਹਨੂੰ ਇਹੀ ਕਹਿ ਕੇ ਕੋਈ ਗੱਲ ਨਹੀਂ, ਚੱਲ ਠੀਕ ਹੈ। ਤੇ ਇਹ ਵੀ ਗੱਲ ਕਹਿ ਕੇ ਕਹਿੰਦੇ ਕਿ ਇਹਦੇ ਤਾਂ ਨਹੀਂ ਸੱਟ ਲੱਗੀ, ਪੁੱਛ ਕੇ ਵੀ ਗਏ ਆ। ਰੱਬੀ ਰੂਹਾਂ ਬਜ਼ੁਰਗ ਔਰ ਬਜ਼ੁਰਗਾਂ ਨੂੰ ਸਲਾਮ ਹੈ। ਪਰ ਪਿੰਡ ਦੀ ਪੰਚਾਇਤ ਨੂੰ ਬੇਨਤੀਆਂ ਕੀਤੀਆਂ, ਸਰਪੰਚ ਸਾਹਿਬ ਨੇ ਬਹੁਤ ਸਾਰਾ ਵਿਸ਼ਵਾਸ ਦਿੱਤਾ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੇ ਇੱਧਰ ਸੁਧਾਰ ਹੋ ਸਕਦਾ ਜ਼ਰੂਰ ਕਰਨਾ ਚਾਹੀਦਾ, ਤਾਂ ਜੋ ਇੱਧਰਲੇ ਪਾਸੇ ਕੋਈ ਹੋਰ ਹਾਦਸਾ ਨਾ ਹੋਵੇ। ਬਹੁਤ ਬਹੁਤ ਸ਼ੁਕਰੀਆ।